ਠੀਕ ਹੈ, ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਲਓ ਜੀ, ਫਿਰ ਅੱਜ ਤੁਹਾਨੂੰ ਪਿੰਦੀ ਪ੍ਰਧਾਨ ਦੀਆਂ ਮੱਝਾਂ ਦਿਖਾਈਏ ਤੇ ਨਾਲ ਫਾਰਮ ਆ ਕਾਫ ਖੜੇ ਨੇ।
ਇਸ ਵਾਰ ਖਰਾਬ ਹੋ ਗਈ, ਕੋਈ ਪ੍ਰੋਬਲਮ ਹੋ ਗਈ ਤੇ ਸੂਈ ਵੀ ਹੈ ਮੰਨੂ ਤੋਂ। ਕੱਟੀ ਵੀ ਬਹੁਤ ਜ਼ਬਰਦਸਤ ਹੈ, ਬਹੁਤ ਕੱਦ ਕੁੱਦ, ਬਹੁਤ ਚੰਗੀ ਕੱਟੀ ਇਹਦੇ ਮਗਰ।
ਓਕੇ, ਕਿਹੜੇ ਸਿਮ ਦੀ ਕੱਟੀ ਹੈ?
ਅਭਿਮਨੂ ਦੀ।
ਆਪਣੇ ਏਰੀਆ ਠੀਕ ਹੈ, ਉਹ ਕੱਟੀ ਕਿੱਥੇ ਆ?
ਹਾਂ, ਸੋ ABC ਵਾਲਾ। ਪੌਣੇ ਕੁ ਦੋ ਮਹੀਨੇ ਹੋ ਗਏ, ਪੌਣੇ
ਪੌਣੇ 2 ਮਹੀਨੇ ਦੀ, ਪੌਣੇ 2 ਮਹੀਨੇ, ਠੀਕ ਹੈ। ਸੋ ਚਲੋ ਪ੍ਰੋਪਰ ਤਰੀਕ ਤਾਂ ਨਹੀਂ ਪਤਾ, ਪਰ ਕੱਟੀ ਚੰਗੀ ਹੈ, ਕਾਫੀ ਸੀਮਨ ਲੱਗ ਰਿਹਾ।
ਆ ਕਿਹੜੀ ਆ ਪ੍ਰਧਾਨ, ਨਾਗਣੀ ਆ?
ਹਾਂ ਹਾਂ, ਇਹ ਨਾਗਣੀ ਆ ਜੀ।
ਆ ਦੂਜੀ?
ਦੂਜੀ ਆਪਣੀ ਬਸੰਤੀ ਜਿਹੜੀ ਹੈਗੀ, ਇਹਦਾ ਇਕੱਠੇ ਜੋੜਾ ਜਾਂਦਾ ਰਿਹਾ।
ਅੱਛਾ, ਉਹ ਨਾਲ ਕਿਹੜੀ ਆ?
ਨਾਲ ਛੋਟੀ ਨਾਗਣੀ ਆ ਗਈ।
ਛੋਟੀ ਨਾਗਣੀ।
ਔਰ ਕਿੰਨਾ ਕੁ ਆਪਣਾ ਸੀਮਨ ਲੱਗ ਰਿਹਾ?
ਹਾਂ, ਗ੍ਰੇਡਡ ਆ ਉਹ। ਤੇ ਆ ਕਿਹੜੀ ਆ ਗਈ ਜੀ? ਆਹ ਛੋਟੀ ਨਾਗਣੀ ਆ ਨਾ? ਇਹ ਤਾਂ ਉਹ ਹੈ ਉਹਦੇ ਵਾਲੀ, ਕੋਹਿਨੂਰ ਵਾਲੀ ਨਹੀਂ ਹੈਗੀ ਇਹ ਨਾ, ਉਹਦੀ ਸਿਕੰਦਰ ਵਾਲੀ। ਸਿਕੰਦਰ ਵਾਲੀ ਦਾ ਆਇਆ।
ਇਹ ਨਾਗਣੀ ਦੀ ਧੀ ਹੈ ਵੱਡੀ।
ਆਹ ਤਾਂ ਨਾਗਣੀ ਧੀ ਹੈ ਤੇ ਆਹ ਸਿਕੰਦਰ ਵਾਲੀ ਨਹੀਂ ਹੈਗੀ।
ਨਾ, ਇਹ ਸਿਕੰਦਰ ਵਾਲੀ ਨਹੀਂ, ਉਹ ਆ।
ਆ ਖੜੀ ਹੈ ਜੀ, ਜਿਹਦੀ ਲਾਈਵ ਮਿਲਕਿੰਗ ਕਰਾਈ ਸੀ। ਇਹ ਕਾਲੀ ਨਾਗਣੀ ਇਹਦਾ ਨਾਮ ਰੱਖਿਆ ਹੋਇਆ। ਇਹ ਹੈ ਸਿਕੰਦਰ ਦੀ ਹੈ, ਲਕਸ਼ਮੀ ਡੇਅਰੀ ਫਾਰਮ ਦੀ।
ਉਮੀਦ ਹੈ ਵੀ ਗਾਂ
ਇਹ ਗ੍ਰੇਡਡ ਹੈ, ਇਹ ਗ੍ਰੇਡਡ ਕਾਹਨੂੰ ਆ?
ਉਹ ਇਹ ਤਾਂ ਉਹ ਆ ਰਾਜਸਥਾਨ ਵਾਲੀ, ਰਾਜਸਥਾਨ ਵਾਲੀ ਹੈ।
ਆ ਬਿੰਦਰ ਨੂੰ ਇਹ ਸਾਰਾ ਪਤਾ, ਕੱਲੀ ਕੱਲੀ ਦੀ ਗੌਰ ਲੱਗਦਾ ਤੇ।
ਚੰਚਲ ਕੋਲੇ, ਹਾਂਜੀ, ਉਹਦੀ ਧੀ ਉਹ ਕਰੀ ਹੈ ਬਾਈ।
ਅੱਛਾ, ਉਹਦੀ ਧੀ ਹੈਗੀ ਹੈਗਾ।
ਹੈਗੀ ਆਪਣੇ ਕੋਲ।
ਸੋ ਪਿੰਦੀ ਉਹਨੇ ਕਿੰਨਾ ਸੋਹਣਾ ਦੁੱਧ ਦਿੱਤਾ ਸੀ ਜਿਹੜੀ ਚੰਚਲ ਦੀ?
ਉਹਨੇ ਪਹਿਲੇ ਸੂਏ ਨਾ ਮਨਿੰਦਰ ਬਾਈ, ਐਵੇਂ ਝੂਠ ਬੋਲਣ ਨੂੰ ਕੁਛ ਮਰਜ਼ੀ ਬੋਲੀ ਜਾਇਆ ਕਰ, ਬੜਾ ਤਕੜਾ ਦੁੱਧ ਦੇਣਾ ਸੀ।
ਹਾਂਜੀ।
ਉਦੋਂ ਆਪਾਂ ਨੂੰ ਐ ਹੁੰਦਾ ਸੀ ਯਾਰ ਵੀ ਆਪਾਂ ਕਿਹੜਾ ਤਲਾਉਣਾਗਾ।
ਹਾਂ ਹਾਂ ਹਾਂ।
ਠੀਕ ਆ, ਵੀ ਦੁੱਧ ਤਾਂ ਤਲਾਉਣਾ ਤੀਜੇ ਸੂਏ ਆ।
ਹਾਂਜੀ।
ਪਰ ਉਦੋਂ ਦਿਮਾਗ ਦੇ ਵਿੱਚ ਆਇਆ ਵੀ ਯਾਰ ਆਪਾਂ ਪਹਿਲਣਾ ਦਾ ਤਲਾਈਏ। ਉਹ ਸੂਏ ਤੋਂ ਬਾਅਦ ਮੈਨੂੰ ਦਿਮਾਗ ਫੇਰ ਮੇਰੇ ਮਨ ਦੇ ਵਿੱਚ ਆਇਆ, ਉਦੋਂ ਅਗਲੇ ਸੂਏ ਮੈਂ ਤਲਾਉਣ ਹੀ ਲੱਗ ਗਿਆ ਸੀ। ਉਹਨੇ ਦੁੱਧ ਦਿੱਤਾ ਸੀ ਵੀਰੇ, ਨਾ ਤਾਂ ਕੋਈ ਆਪਾਂ ਲੇਟੀ ਪਾਈ ਸੀ, ਕਿਉਂਕਿ ਦਿਮਾਗ 'ਚ ਐਂ ਹੁੰਦਾ ਸੀ ਵੀ ਤੀਜੇ ਸਾਲ ਹੀ ਜਵਾਨ ਹੋਣਾ।
ਇੱਕ ਉਦੋਂ ਤੇਰੇ ਪਸ਼ੂ ਦਾ ਨੁਕਸਾਨ ਹੋਇਆ ਸੀ।
ਹਾਂ ਬਿਲਕੁਲ ਬਾਈ, ਉਹਦੇ ਨਾਲ ਦੀ ਝੋਟੀ ਮਰ ਗਈ ਸੀ।
ਹੌਲੀ।
ਇਕੱਠੀਆਂ ਸੂ ਕੇ ਨਾ ਉਹਦੇ ਨਾਲ ਦੀ ਝੋਟੀ ਨੂੰ ਅਟੈਕ ਹੋ ਗਿਆ ਸੀ ਬਾਈ।
Okay okay.
ਉਦੋਂ ਬਾਅਦ ਜਦੋਂ ਅਟੈਕ ਹੋ ਗਿਆ, ਫਿਰ ਉਹ ਦਿਮਾਗ 'ਚ ਜੋ ਗੱਲ ਜੀ ਨਿਕਲ ਗਈ ਚਵਾਈ ਵਾਲੀ, ਯਾਨੀ ਕਿ ਉਹਨੇ 15 ਕੁ ਲੀਟਰ ਦੇ ਕਰੀਬ ਦੁੱਧ ਦਿੱਤਾ ਸੀ, ਨਾ ਕੋਈ ਲੇਟੀ ਸੀ, ਨਾ ਕੋਈ ਕੈਲਸ਼ੀਅਮ, ਕੁਛ ਵੀ, ਯਾਨੀ ਕਿ ਉਹਨੇ ਵੀ ਵਧੀਆ ਸਮਾਈ ਦੇ ਉੱਤੇ 17-18 ਲੀਟਰ ਦੁੱਧ ਦੇਣਾ ਸੀ ਪੱਕਾ।
ਦੇਣਾ ਸੀਗਾ, ਸਹੀ ਗੱਲ ਹੈ ਜੀ।
ਚੰਗੀ ਆ ਝੋਟੀ ਉਹ।
ਸੋ ਇਸ ਵਾਰੀ ਕੋਸ਼ਿਸ਼ ਹੈ ਕਿ ਉਹਦੀ ਝੋਟੀ ਚੰਚਲ ਵੀਰ ਕੋਲੇ ਔਰ ਇੱਕ ਪਟਿਆਲੇ ਸਾਈਡ ਤੋਂ ਹੈ ਅਮਨਦੀਪ ਵੀਰ, ਉਹਨਾਂ ਕੋਲ ਆਪਣੇ ਸੂਰਬੀਰ ਦੀ ਕੱਟੀ ਹੈ, ਸੋ ਉਹਦੀ ਵੀ ਕੋਸ਼ਿਸ਼ ਕਰਾਂਗੇ ਮਿਲਕਿੰਗ ਕਰਵਾਵਾਂਗੇ।
ਬਹੁਤ ਵਧੀਆ। ਆਹ ਇਹ ਹੈ ਸੂਰਬੀਰ ਵਾਲੀ ਦੀ ਤੇ ਗਾਹਾਂ ਇਹ ਕੋਹੇਨੂਰ ਨਾਲ ਪੈਦਾ ਹੋਈ ਸੀ ਸੂਰਬੀਰ ਤੋਂ।
ਤੇ ਇਹ ਵੀ ਝੋਟੀ ਤੋਂ ਉਮੀਦ ਆ ਵੀ ਜਿਵੇਂ ਇਹਦੀ ਨਾਨੀ ਉਹ ਸੈਕਟਰੀ ਵਾਲੀ ਹੋ ਗਈ, ਉਹਦੀ ਧੀ ਸੂਰਵੀਰ ਵਾਲੀ ਹੋ ਗਈ, ਗਾਂ ਇਹ ਕੋਹੇ ਨੂਰ ਦੀ ਹੋ ਗਈ, ਯਾਨੀ ਕਿ ਤਿੰਨ
ਇਹਦੀ ਏਜ ਕਿੰਨੀ ਹੈ?
ਇਹਦੀ ਏਜ 3 ਕੁ ਸਾਲ ਦੀ ਹੋ ਗਈ ਬਾਈ, ਇਹ ਥੋੜੀ ਜਿਹੀ ਲੇਟ ਹੋ ਗਈ ਸੀ। ਇੱਕ ਇਹ ਝੋਟੀ
ਪਿੰਦੀ ਵੀਰ, ਮੈਂ ਨਾ ਇੱਕ ਗੱਲ ਮੇਰੀ ਨੌਲੇਜ ਚ ਹੈ, ਮੈਂ ਕੱਲ ਇੱਕ ਪਾਕਿਸਤਾਨ ਦਾ ਸਰਕਾਰੀ ਫਾਰਮ ਹੈ, ਉੱਥੋਂ ਮੈਂ ਦੇਖ ਰਿਹਾ ਸਾਂ।
ਅੱਛਾ ਜੀ।
ਉਹ ਕਹਿੰਦੇ ਵੀ ਤੁਸੀਂ ਏਜ ਨਾ ਵੇਖੋ, ਘੱਟੋ ਘੱਟ ਝੋਟੀ 300, 307 ਕਿਲੋ ਜਾਂ 4 ਕੁਇੰਟਲ ਦੀ ਕਰਕੇ ਲਗਵਾਓ।
ਵੇਟ ਪੂਰਾ।
ਛੋਟੀਆਂ ਝੋਟੀਆਂ ਆਪਾਂ ਲਗਵਾ ਦਿੰਦੇ ਆ, ਉਹ ਪ੍ਰੋਪਰ ਦੁੱਧ ਨਹੀਂ ਆਉਂਦੀਆਂ।
ਹਾਂ ਬਾਈ, ਨਹੀਂ ਇਹ ਗੱਲ ਹੈਗੀ ਹੈ। ਹਾਂਜੀ। ਜੇ ਥੋੜੀ ਜਿਹੀ ਜ਼ਿਆਦਾ ਕਮਜ਼ੋਰ ਮੈਂ ਦੇਖੀ ਹੈ, ਮੇਰੇ ਕੋਲੇ ਆਹ ਕੱਟੀ ਹੈ ਵੀਰੇ।
ਹਾਂਜੀ।
ਇਹਦੀ ਮਾਂ ਵੀ ਆਈ ਸੂਈ ਸੀ। ਓਕੇ। ਇਹ 2 ਸਾਲ ਪੌਣੇ ਕੁ 2 ਮਹੀਨਿਆਂ ਦੀ, ਡੇਢ ਕੁ ਮਹੀਨੇ ਦੀ ਸੂਪੀ ਸੀ ਸੱਚਮੁੱਚ ਹੀ।
ਓਕੇ।
ਠੀਕ ਹੈ, ਇਹਨੇ ਜਾ ਕੇ ਪਹਿਲੇ ਸੂਏ ਦੀ ਕੱਟੀ ਵੀ ਮਰ ਗਈ ਸੀ, ਇਹਨੇ ਦੁੱਧ ਤਾਂ ਚੱਲ 13 ਕੁ ਲੀਟਰ ਕੱਢਿਆ, 13 ਤੋਂ 13.5 ਲੀਟਰ। ਹਾਂਜੀ। ਤਾਂ ਪਰ ਥੋੜੀ ਜਿਹੀ ਉਹੋ ਜਿਹੀ 6-7 ਮਹੀਨੇ ਬਣਨ ਚ ਲੇਟ ਹੋ ਗਈ।
ਪਰ ਉਹੀ ਹੈ, ਜੇ ਆਪਾਂ ਪ੍ਰੋਡਕਸ਼ਨ ਪੂਰੀ ਲੈਣੀ ਹੈ ਤਾਂ ਕੋਸ਼ਿਸ਼ ਕਰੋ ਵੀ ਜਿਹੜੀਆਂ ਝੋਟੀਆਂ ਦਾ ਪੂਰਾ ਵਜ਼ਨ ਕਰਕੇ, ਪੂਰਾ ਕਰਕੇ, ਉਸ ਤੋਂ ਬਾਅਦ ਹੀ ਲਗਵਾਓ।
ਵੀ ਝੋਟੀ, ਹਾਂ, ਝੋਟੀ ਸੂਣੀ ਚਾਹੀਦੀ ਵਧੀਆ ਵਜਨ ਪਾ ਕੇ 2.5 ਤੋਂ 2.75 ਮਹੀਨਿਆਂ ਦੇ ਵਿੱਚ, ਆਹ 2.75 ਸਾਲਾਂ 'ਚ।
3 ਸਾਲ ਦੇ ਵਿੱਚ।
ਉਮਰ ਵੀ ਪੂਰੀ ਹੋਣੀ ਉਮਰ ਵੀ ਹਾਂ, ਮਤਲਬ
3 ਸਾਲਾਂ ਦੇ ਪਹਿਲਾਂ ਹੀ ਸੂਪੇ। 3 ਸਾਲ ਤੱਕ ਵਧੀਆ ਹੋਵੇ, ਹਾਂ।
3.75 ਕੁਇੰਟਲ ਤੋਂ ਘੱਟ ਝੋਟੀ ਨਾ ਲਵਾਓ, ਜਿਹੜੇ ਆਪਣੇ 3.75 ਕੁਇੰਟਲ।
ਮਨਜਿੰਦਰ, ਕਿਵੇਂ ਲੱਗੀਆਂ? 3-3 ਮਹੀਨੇ ਤਾਂ ਹਜੇ ਇਹਨਾਂ 'ਚ ਪਏ ਆ।
ਇਹਨਾਂ ਦੇ?
ਇਹਨਾਂ ਦੇ, ਹਾਂ,
ਨਹੀਂ, ਚੰਗੀਆਂ ਬਣ ਰਹੀਆਂ ਨੇ, ਹਜੇ ਤਾਂ ਬਹੁਤ ਟਾਈਮ ਹੋਇਆ।
ਆ ਦੇ।
ਚੰਗੀ ਬਣੂਗੀ ਇਹ।
ਇਹ ਵੀ ਬਸੰਤੀ ਦੀ ਹੈ, ਗ੍ਰੇਡਡ ਵਾਲੀ। ਇਹਦਾ ਵੀ ਬਹੁਤ ਸੋਹਣਾ ਆਰਡਰ ਹੈ ਬਾਈ। ਇਹਦੀ ਮਾਂ ਮਰੀ ਸੀ ਮਨਜਿੰਦਰ, ਉਹ ਪਹਿਲਾਂ ਉਹਦੇ ਨਾਲ ਇਹਨੂੰ ਤਾਂ ਆਹ ਕੱਟੀ ਮਗਰ ਛੱਡ ਗਈ ਸੀ ਉਹ।
ਅੱਛਾ, ਇਹ ਕੱਟੀ ਛੱਡ ਗਈ।
ਹਾਂ, ਇਹਦਾ ਪਿਓ ਵੀ ਮਰ ਗਿਆ ਸੀ, ਇਹਦੀ ਮਾਂ ਵੀ ਮਰ ਗਈ ਸੀ, ਪਰ ਯਕੀਨ ਹੈ ਵੀ ਇਹ ਨਹੀਂ ਬੰਬੀ ਬੁਲਾ ਦੇ।
ਠੀਕ ਹੈ ਜੀ।
ਤੇ ਇਹਦੇ 'ਚ ਵੱਧ ਟਾਈਮ ਪਿਆ ਬਾਈ, ਇਹਦੇ 'ਚ 3.5 ਮਹੀਨੇ ਪਏ। ਤੇ ਇਹਨੇ ਜਾ ਕੇ ਬਾਈ ਇਹਦੇ 'ਚ ਟਾਈਮ ਦੇਖ ਲੈ ਵੀ ਕਿੰਨਾ ਪਿਆ, ਇਹਨੇ ਤਾਂ ਮੈਨੂੰ ਲੱਗਦਾ ਸੂਣੀ ਜਾ ਕੇ 9ਵੇਂ ਤੋਂ 10ਵੇਂ ਮਹੀਨੇ 'ਚ।
ਆਹ ਬਾਹਲੀ ਵਧੀਆ ਤਿਆਰ ਹੋ ਗਈ।
ਇਹ ਕਿਹੜੇ ਸੀਮਨ ਦਾ ਗੱਭਣ ਹੈ ਹੁਣ?
ਇਹਦਾ ਮਨਜਿੰਦਰ ਦੇਖਣਾ ਪਊ ਸੀਮਨ ਆਪਣਾ।
ਇਹ ਕਿਹਦੀ
ਵੀ 100% ਇਹ ਵੀ ਝੋਟੀਆਂ ਦੇ ਵਿੱਚੋਂ ਦੋ ਮਤਲਬ ਤੇਰੇ ਵਾਲੇ ਤੋਂ ਹੋਣੀ ਹੈ। ਹਾਂ, ਹੋ ਸਕਦਾ ਇਹਨਾਂ ਚੋਂ ਆਹ ਝੋਟੀ ਤੇਰੇ ਵਾਲੇ ਤੋਂ ਕਿ ਇਹ ਝੋਟੀ ਤੇਰੇ ਵਾਲੇ ਤੋਂ।
ਇਹ ਕਿਹਦੀ ਧੀ ਹੈ ਪਿੰਦੀ?
ਇਹ ਆਪ ਇਹ ਜਿਹੜੀ ਚੰਚਲ ਲੈ ਗਈ ਝੋਟੀ ਸੂਰਵੀਰ ਦੀ, ਉਹਦੀ ਧੀ ਹੈ ਇਹ।
ਅੱਛਾ, ਉਹਦੀ ਧੀ ਹੈ ਜਿਹੜੀ ਆਪਾਂ ਰੱਖ ਲਈ ਅੱਛਾ, ਆਪ ਕੋਹੇ ਨੂਰ ਦੀ।
ਆਪ ਕੋਹੇ ਨੂਰ ਦੀ, ਹਾਂ। ਹਾਂ ਬਾਈ।
ਸੋ ਜੁੜਨ ਲਈ ਧੰਨਵਾਦ ਸਾਰੇ।
ਲਓ ਜੀ, ਧੰਨਵਾਦ ਭਰਾਵਾਂ ਦਾ ਸਾਰਿਆਂ ਦਾ। ਤੇ ਤੁਹਾਨੂੰ ਸ਼ਾਰਟ ਵੀਡੀਓ ਜਿਹੜੀ ਉਹ ਦਿਖਾਈ ਆ, ਬਾਹਲੀ ਲੰਮੀ ਨਹੀਂ ਕਰੀ ਵੀਡੀਓ, ਤੇ ਕਿਸੇ ਦਿਨ ਪੂਰੀ ਲੈਂਥੀ ਵੀਡੀਓ ਪਾ ਦਾਂਗੇ ਆਪਾਂ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਲਈ।